ਦੇਖੋ ਜੀ, ਅਸੀਂ ਕੋਈ ਸਾਡੇ ਚ ਬਾਬਾ ਨਹੀਂ ਕੋਈ ਮੰਨਦਾ ਕੁਛ ਨਹੀਂ ਹੈਗਾ ਜੇ ਅਸੀਂ ਕਹੀਏ।
ਅੱਗੇ ਤੋਂ ਚੌਂਕੀ ਲਾਓ ਕੋਈ ਇਹਨਾਂ ਦਾ ਇਲਾਜ ਹੈਗਾ ਤੁਹਾਡੇ ਕੋਲ?
ਅਸੀਂ ਨਹੀਂ, ਅਸੀਂ ਚੌਂਕੀ ਨਹੀਂ।
ਹੈਗੇ ਕੋਈ ਕਰਾਮਾਤ? ਹੋ ਸਕਦਾ ਜੇ ਕਿਸੇ
ਦੇਖੋ ਜੀ,
ਬਾਈ ਉੱਠੋ ਜੀ, ਜੋੜੇ ਲਾ ਦਿਓ, ਇੱਥੇ ਪਹਿਰਾ ਦਿਓ। ਇੱਥੇ ਖੜੇ ਹੋ ਬਾਬੇ ਇੱਥੇ।
ਬਾਬਾ, ਸਾਰੀਆਂ ਗੱਲਾਂ ਛੱਡ ਦੋ, ਐਵੇਂ ਬਾਅਦ ਵਿੱਚ ਕਿਹੜੇ ਚੱਕਰਾਂ 'ਚ ਪੈਣਾ ਇਹ ਆਇਆ ਹੋਇਆ।
ਭਾਈ ਚੁੱਪ ਕਰ ਜੋ।
ਨਹੀਂ ਨਹੀਂ, ਸੁੱਖ ਪੁੱਤ ਨਹੀਂ ਮੰਨਦਾ, ਇੱਥੇ ਗੱਲ ਕਰਦੇ ਆਪਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਭੈਣੋ, ਕੋਈ ਘਬਰਾਉਣ ਦੀ ਗੱਲ ਨਹੀਂ, ਕੋਈ ਤੁਹਾਡੇ ਨਾਲ ਕੋਈ ਨਹੀਂ, ਆਰਾਮ ਨਾਲ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ। ਤੁਹਾਡੇ ਨਾਲ ਵੀ ਤੁਸੀਂ ਕੋਈ ਵੀ ਆਪਣੀ ਗੱਲ, ਦੇਖੋ ਤੁਹਾਨੂੰ ਪਤਾ ਤੁਸੀਂ ਆਪਣਾ ਕੋਈ ਨਾ ਕੋਈ ਦੁੱਖ ਲੈ ਕੇ ਆਏ ਹੋ, ਭਾਵੇਂ ਮੇਰੀ ਮਾਂ ਦੀ ਭੈਣ ਆ, ਬੱਚੀ ਆ ਸਾਡੀ, ਤੁਸੀਂ ਕੋਈ ਨਾ ਕੋਈ ਦੁੱਖ ਤਕਲੀਫ ਦੇ ਵਿੱਚੋਂ ਆਏ ਹੋ। ਸੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਨਹੀਂ ਵੀ ਮੇਰੀ ਘਬਰਾਏ ਜਾਣਾ, ਕੋਈ ਏਦਾਂ ਦੀ ਕੋਈ ਗੱਲ ਨਹੀਂ। ਤੁਹਾਡੇ ਤੁਹਾਡਾ
ਆਪਾਂ ਸਾਈਡ ਤੇ ਹੋ ਕੇ ਗੱਲ ਕਰਦੇ ਹਾਂ ਕਿ ਇੱਥੇ?
ਸੰਗਤ ਬੈਠੀ ਆ, ਬਚਨ ਹੋ ਰਹੇ ਨੇ।
ਸੰਗਤ ਤਾਂ ਗੁੰਮਰਾਹ ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਉਹ ਤਾਂ ਮਾਲਕ ਦੀ ਕਿਰਪਾ ਹੈ।
ਨਹੀਂ, ਕਿਹੜੇ ਮਾਲਕ?
ਬਾਬਿਆਂ ਦੀ ਕਿਰਪਾ।
ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ। ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ, ਤੁਹਾਨੂੰ ਲੋਕਾਂ ਦੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ।
ਨਹੀਂ,
ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ।
ਇੱਕ ਮਿੰਟ, ਨਹੀਂ, ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ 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 ਭੈਣੇ, ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਅਸੀਂ ਕੋਈ ਜਾਣ ਦੇਖੋ।
ਦੇਖੋ, ਅਸੀਂ ਤਾਂ ਸੇਵਾ ਕਰਦੇ ਆਂ।
ਨਹੀਂ, ਸੇਵਾ ਕਰ
ਮਾਲਕਾਂ ਦੀ ਸੇਵਾ ਕਰਦੇ ਆਂ। ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ ਜੇ ਪੂਰੇ ਹੁੰਦੇ ਆ।
ਉਹ ਤਾਂ ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ।
ਪਰਮਾਤਮਾ ਕਰਦਾ।
ਤੇ ਆਪਾਂ ਨੂੰ, ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਹਾਂ, ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਉਹ ਜੇ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ।
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ। ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ?
ਦੇਖੋ ਜੀ,
ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਪੱਤਰਕਾਰ ਆ ਰਹੇ ਨੇ ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ ਨੇ?
ਦੇਖੋ, ਤੁਸੀਂ ਆਪਦੀ ਗੱਲ ਤੇ ਜਮਾਂ ਸਹੀ ਹੋ, ਠੀਕ ਹੈ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ। ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਅਸੀਂ ਆਪਦੇ ਗੁਰੂ ਦੇ ਲੜ ਲੱਗੇ।
ਸਾਨੂੰ ਤਾਂ ਪੀਰ ਵੀ ਪਿਆਰੇ ਆ,
ਸਾਨੂੰ ਆਪਦਾ ਗੁਰੂ ਪਿਆਰਾ।
ਇੱਕ ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ।
ਕਿਹੜਾ ਗੁਰੂ? ਅੱਛਾ, ਸਾਨੂੰ ਅਸੀਂ ਵੀ, ਸਾਨੂੰ ਵੀ ਪਿਆਰੇ ਆ ਉਹ।
ਪਿਆਰੇ ਆ ਨਾ?
ਬਿਲਕੁਲ ਪਿਆਰੇ।
ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ, ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ।
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ ਮੁੱਢ ਦੇ ਵਿੱਚੋਂ ਗੁੱਗੇ ਦੀ ਮਾਨਤਾ ਸਾਡੇ ਹੁੰਦੀ ਸੀ। ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ। ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ 50 ਜਣੇ ਬੈਠੇ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ 10 ਪਾਤਸ਼ਾਹੀਆਂ ਬਾਰੇ?
ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ।
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ
ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਨੇ ਆ, ਅਖੰਡ ਪਾਠ ਵੀ ਕਰਾਉਨੇ ਆ। ਅਸੀਂ ਸਾਰੇ ਧਰਮ ਦਾ
ਅਖੰਡ ਪਾਠ ਕੌਣ ਕਰਾਉਂਦਾ? ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ?
ਗੁਰਦੁਆਰੇ ਟੇਕ ਜੋ ਕਰਦਾ।
ਬਾਬਾ ਟੇਕ ਜੋ ਕਰਦਾ ਜੀ। ਟੇਕ ਬਾਬਾ।
ਜਿੱਥੋਂ ਆਇਆ ਆਪਾਂ ਬਾਬੇ।
ਪਹਿਲਾਂ ਅੰਦਰਲੇ ਗੁਰਦੁਆਰੇ ਚ ਕਰਾਇਆ ਸੀਗਾ ਜੀ।
ਹਾਂ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਨੇ ਆ ਇਸ ਘਰ ਦੇ ਵਿੱਚ।
ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ। ਬੀਬੀ ਜੀ, ਹਾਂਜੀ, ਵੇਖੋ ਸੰਗਤ, ਹਾਂ।
ਬੀਬੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ।
ਗੁਰਪ੍ਰੀਤ ਕੌਰ। ਹਾਂ ਬੀਬਾ, ਜਦੋਂ ਅਸੀਂ ਆਏ ਹਾਂ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਜੋ?
ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ।
ਜਦੋਂ ਅਸੀਂ ਆਏ ਜੀ। ਹਾਂਜੀ। ਕੁਛ ਜੀ।
ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ, ਕੰਨ ਆਉਂਦੇ ਨੇ।
ਸੋ ਜਦੋਂ ਜੀ। ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ।
ਨਹੀਂ, ਇੱਕ ਮਿੰਟ ਬੀਬਾ, ਮੇਰੀ ਗੱਲ ਸੁਣੋ, ਜੋ ਮੈਂ ਪੁੱਛ ਜੋ ਪੁੱਛ ਰਿਹਾ, ਤੁਹਾਡਾ ਨਾਮ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਹਾਂ।
ਅਸੀਂ ਤੁਹਾਨੂੰ ਗੁਰਪ੍ਰੀਤ ਕੌਰ, ਅਸੀਂ ਤੁਹਾਡੇ ਜਦੋਂ ਅਸੀਂ ਆਏ ਹਾਂ, ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਦੇਖੋ, ਉਹ ਤਾਂ ਮਾਲਕ ਦੀ।
ਮਾਲਕ ਸੀ।
ਸਾਨੂੰ ਨਹੀਂ ਕੁਝ ਪਤਾ।
ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ।
ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ।
ਡਰਾਇਆ ਨਹੀਂ?
ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ? ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਅਸੀਂ ਤੁਹਾਨੂੰ ਅਸੀਂ ਕਿਹਨੂੰ ਸਵਾਲ ਪੁੱਛਣਾ, ਕਿਹਨੂੰ ਨਹੀਂ, ਉਹ ਅਸੀਂ ਦੇਖਣਾ।
ਨਹੀਂ, ਦੇਖੋ,
ਅਸੀਂ ਤੁਹਾਨੂੰ ਪੁੱਛ ਰਹੇ ਹਾਂ, ਅਸੀਂ ਇਹ ਕਹਿ ਰਹੇ ਹਾਂ, ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ? ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਹੀ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ।
ਫਿਰ ਕਿਹੜਾ ਮਾਲਕ ਜੀ?
ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ ਹਾਂ।
ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ, ਉਨਾ ਹੀ ਇਹਨਾਂ ਦਾ ਮਾਲਕ ਹੈ।
ਤੁਹਾਡਾ ਕੀ ਰੋਲ ਹੈ ਇਸ ਪ੍ਰੋਸੈਸ ਦੇ ਵਿੱਚ ਜੋ ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ।
ਕੀ?
ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਜੋ ਤੁਸੀਂ ਇਲਾਜ ਕਰ ਰਹੇ ਹੋ, ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਉਹ ਮਰੀਜ਼ ਆਏ ਆ? ਉਹ ਮਰੀਜ਼ ਨੇ?
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ।
ਤੁਹਾਡੇ ਕੋਲ ਕੀ ਕਰਨ ਆਏ ਆ?
ਸਾਡੇ ਕੋਲੇ ਮਾਲਕ ਕੋਲੇ ਆਏ ਆ।
ਕਿਹੜੇ ਮਾਲਕ ਕੋਲੇ?
ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਨਹੀਂ, ਇੱਥੇ ਮਾਲਕ ਕੋਲੇ
ਮੇਰਾ ਇਲਾਜ ਕਰਾ ਦਿਓ ਜੀ, ਮੇਰਾ ਕੰਮ ਖਰਾਬ
ਦੇਖੋ।
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਕਿਸ ਤਰੀਕੇ ਨਾਲ ਕਰਦੇ ਹੋ?
ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਆਏ ਵੀ ਜਿਵੇਂ ਤੇਰੇ ਚ ਹੁੰਦੀ ਆ ਕੋਈ ਮਾ ਕਾਲੀ ਮਾਤਾ ਤੇ ਤੇ ਫਿਰ ਹੱਥ ਜੇ ਕਰਨ ਵਾਲੇ ਨਾ
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ।
ਇੱਕ ਸਵਾਲ ਪੁੱਛ, ਇੱਕ ਸਵਾਲ।
ਕੋਈ ਪਖੰਡ ਨਹੀਂ।
ਦੇਖੋ, ਫਿਰ ਤੂੰ ਬੰਦਿਆਂ ਨੂੰ ਬਹਿ ਕੇ ਗੱਲ ਕਰ, ਆਏ ਆਏ ਜੇ ਇਹ ਲੱਛਣ ਨਹੀਂ ਚੱਲਦੇ।
ਦੇਖੋ, ਮੇਰੀ ਗੱਲ ਸੁਣੋ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ।
ਭੈਣ ਬਣ ਕੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ ਕਰ।
ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰਿਆਂ ਕੋਲ
ਦੇਖੋ, ਅਸੀਂ ਮੇਰੀ ਗੱਲ ਸੁਣੋ, ਸਾਨੂੰ ਪਤਾ ਵੀ ਆਏ ਸੀ ਲੱਗ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ।
ਸਾਨੂੰ ਇਸ ਲੋੜ
ਠੀਕ ਹੈ ਨਾ? ਦੇਖੋ, ਸੰਗਤ ਬੈਠੀ ਆ, ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਅਸੀਂ ਕਦੋਂ ਭੈਣੇ
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ।
ਭੈਣੇ, ਅਸੀਂ ਤਾਂ ਕਹਿੰਦੇ ਨਹੀਂ। ਨਹੀਂ, ਬਚਨ ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ। ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ ਤੇ ਰੌਲੇ ਰੱਪਿਆਂ ਤੋਂ, ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ ਆ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ, ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ, ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ? ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ।
ਨਹੀਂ, ਹਾਜ਼ਰੀ ਫੇਰ ਲਿਆਓ ਹਾਜ਼ਰੀ।
ਹਾਂਜੀ, ਹੁਣ ਲਿਆਓ।
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ, ਤੇ ਲੱਗੀ ਸੀ ਨਾ, ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ।
ਹੁਣ ਲਿਆਓ।
ਤੁਹਾਨੂੰ ਵੇਖ ਤੁਸੀਂ ਟੇਢੀ ਕਾਲੀਆਂ ਅੱਖਾਂ ਦੇਖ ਵੀ ਲਿਆ ਵੀ ਆਇਆ ਸਿੰਘ, ਹਨਾ? ਇੱਕ ਇੱਕ ਮਿੰਟ ਭੈਣੇ, ਇੱਕ ਮਿੰਟ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਸਾਡੇ
ਨਹੀਂ ਨਹੀਂ, ਇਹ ਗੱਲਾਂ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਇਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ, ਹਨਾ? ਅਸੀਂ ਤੁਹਾਨੂੰ ਰੋਕ ਲਿਆ। ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ।
ਇਹ ਕਿਰਪਾ ਤਾਂ ਸਾਡੇ ਤੇ ਵੀ।
ਬੀਬਾ ਜੇਕਰ ਬੀਬਾ ਜੇ ਮਾਲਕ, ਦੇਖੋ, ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ? ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ? ਜੇ ਮਾਲਕ ਹੋ, ਉਹਨਾਂ ਵਰਗੇ ਹੋ ਤੁਸੀਂ।
ਦੇਖੋ ਸਾਡਾ
ਇਹ ਪੈਰਾਂ 'ਚ ਝਾਂਜਰਾਂ ਇਹ ਪਾਏ, ਇੱਕ ਵੱਖਰਾ ਬੇਸ ਤੁਹਾਡਾ ਵੱਖਰਾ ਕਿਉਂ ਹੈ?
ਦੇਖੋ, ਮੇਰੀ ਗੱਲ ਸੁਣੋ। ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਆ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ, ਇਹ ਬਾਣਾ ਪਾਇਆ। ਦੇਖੋ ਦੇਖੋ, ਗੱਲ
ਬੀਬਾ ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ। ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿਤੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਤੁਸੀਂ ਗੱਲ ਸੁਣੋ।
ਸਪਸ਼ਟ ਜੀ ਗੱਲਬਾਤ। ਹਾਂ।
ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ।
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ ਹੋਈ ਹੈ, ਐਵੇਂ ਦਿਮਾਗ ਖਰਾਬ ਕਰੇਗੀ ਬੀਬਾ।
ਨਹੀਂ ਕਰਨਾ, ਅਸੀਂ ਕਿਹੜਾ ਸੱਦ ਕੇ
ਇੱਕ ਮਿੰਟ, ਗੱਲ ਸੁਣੋ।
ਉਹ ਤਾਂ ਬੇਸ਼ਰਮ ਲੋਕ ਹੈ, ਅਸੀਂ ਉਹਨਾਂ ਨੂੰ ਕਹਿੰਦੇ
ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਇੱਕ ਮਿੰਟ ਭੈਣੇ, ਗੱਲ ਸੁਣੀ। ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ? ਕੀ ਆਉਂਦਾ ਤੁਹਾਡੇ 'ਚ?
ਦੇਖੋ, ਜਦੋਂ ਸਾਡਾ ਸਿਰ ਘੁੰਮਦਾ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈ।
ਹੂੰ ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ। ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ, ਸੇਵਾ ਕਰਨੀ ਹੀ ਪੈਂਦੀ ਹੈ।
ਸਿਰ ਘੁਮਾ ਲਿਆ ਤੁਸੀਂ, ਸਿਰ ਕਿਹੜਾ ਦਿਨ ਹੁੰਦਾ ਹੈ? ਹਰ ਟਾਈਮ ਹੀ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੀ ਵਾਲੇ ਸੰਤ ਨੇ।
ਠੀਕ ਹੈ।
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ ਦਿਓ। ਅਸੀਂ
ਨਹੀਂ।
ਤੁਸੀਂ ਗੱਦੀ ਤੇ ਇਸ ਵਕਤ
ਦੇਖੋ, ਮੇਰੀ ਗੱਲ ਸੁਣੋ।
ਪਖੰਡ ਨਾ ਕਰੋ, ਗੁੰਮਰਾਹ ਨਾ ਕਰੋ ਸੰਗਤ ਨੂੰ।
ਪਖੰਡ ਸਾਡੇ ਕੋਲ ਕੋਈ ਨਹੀਂ।
ਮੇਰੀ ਪੁੱਛ ਕੱਢੋ।
ਦੇਖੋ, ਪਖੰਡ ਕੋਈ ਨਹੀਂ।
ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ।
ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਇੱਥੇ ਬੈਠੇ ਨੇ।
ਦੱਸੋ, ਦੱਸੋ।
ਦੇਖੋ, ਜਿਵੇਂ ਹੁਣ ਤਾਂ 100 ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਸੀ।
ਪਹਿਲਾਂ ਮੇਰੀ ਗੱਲ ਸੁਣੋ।
ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਹੈ, ਕਹਿ ਜੀ ਸਾਡਾ ਹੱਲ ਕਰੋ।
ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਦਿੰਦਾ ਜੀ, ਹੁਣ ਬੁਲਾਓ ਤੁਸੀਂ ਉਹਨਾਂ ਨੂੰ।
ਮੇਰੇ
ਦੋ ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣ।
ਕਰੋ, ਬੁਲਾਓ ਬਾਬਾ ਜੀ ਨੂੰ।
ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਮੇਰੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ 100 ਬੰਦਾ ਬੈਠਾ, 100 ਬੰਦੇ ਦੇ ਵਿੱਚੋਂ ਮੰਨ ਲਓ ਕੋਈ 10 ਜਣੇ ਦੀ ਆਵਾਜ਼ ਉੱਠੀ।
ਚਲੋ, ਜਿਹੜੀ ਤੁਸੀਂ ਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ ਅੱਜ।
ਚੱਲ।
ਜਿਹੜੀ ਮਰਜ਼ੀ ਠਾ ਲਓ, ਕਣਕ ਦੇ ਉਹਦੇ ਨਾਲ ਹੀ ਗੱਲ ਕਰਾਂਗੇ।
ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ ਬਸ। ਇੱਕ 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 ਦੀ ਸਵਾਲ ਆ, ਇੱਕ ਇੱਕ ਹੀ ਸਵਾਲ ਆ।
ਇੱਕ ਮਿੰਟ, ਇੱਕ ਮਿੰਟ। ਤੁਸੀਂ ਜਨਾਨੀ ਦੇ ਕੰਮ ਨਾਲ ਪੁੱਛਿਆ, ਆਪਾਂ ਉਹਦੇ ਨਾਲ ਹੀ ਗੱਲ ਕਰਾਂਗੇ।
ਇੱਕ ਹੀ ਸਵਾਲ।
ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਨੀ ਜਾਪੇ 'ਚ ਮਰ ਗਈ ਜਨਾਨੀ, ਇੱਕ ਬੰਦਾ ਫਾਹਾ ਲੈ ਕੇ ਮਰ ਗਿਆ ਤੇ ਆਹ ਫਲਾਣੇ ਤੁਹਾਨੂੰ ਛਿੱਟੇ ਆਏ ਨੇ, ਤੁਹਾਡੇ ਘਰੇ ਮਾਸ ਦਿਖਦਾ, ਬੰਦਾ ਦਿਖਦਾ।
ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾਹੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ।
ਆਹ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ
ਹੋਰ ਕੀ ਕਹਿੰਦੇ ਹੋ?
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ ਕਰੋ।
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਇਹ ਸੁੱਖ ਸੁੱਖ ਲਓ।
ਆਓ ਆਪਾਂ ਸੁੱਖ ਨੇ ਸੁੱਖ।
ਚਲੋ, ਇੱਕ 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 ਸਕਿੰਟ, ਇੱਕ ਤੁਸੀਂ ਇਹ ਗੱਲ ਕਹਿੰਦੇ
ਮਾਲਕ ਅੱਗੇ ਸੁੱਖ ਸੁੱਖ ਲਓ।
ਬਾਬਾ
ਹੋ ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ, ਕਿਹੜੇ ਬਾਬੇ ਦਾ ਹੁਕਮ ਆਇਆ? ਨਾਂ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ। ਇੱਕ ਉਹ ਬਾਬਾ, ਇੱਕ ਸਕਿੰਟ।
ਕਿਹੜੇ ਬਾਬਾ ਜੀ?
ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ। ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ?
ਤੁਹਾਡੇ ਇੱਕ ਬਸ ਬਿਲਕੁਲ ਦਿਓ ਜਵਾਬ ਜੀ।
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਾਲਕਾ ਮਾਤਾ ਬੋਲਦੀ ਆ।
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਫਲਾਨਾ।
ਹਾਂ।
ਅਸੀਂ ਨਹੀਂ ਕਹਿੰਦੇ ਵੀ ਸਾਡੇ ਚ ਕਾਲਕਾ ਮਾਤਾ ਆ ਕੇ ਆਵਾਜ਼ ਦੇ।
ਚੱਲ ਬੀਬੀ, ਜਿਹੜਾ ਮਰਜ਼ੀ ਆਉਂਦਾ ਹੈ, ਤੂੰ ਸਾਡਾ ਕੰਮ
ਇੱਕ ਸਰੀਰ ਹੈ ਕਿ ਧਰਮਸ਼ਾਲਾ ਕੀ, ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ। ਤੁਸੀਂ ਜਾ ਕੇ ਹੁਣ ਲਿਆਓ ਬਾਬਾ ਜੀ।
ਨਹੀਂ, ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ।
ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ ਵੀ ਸਾਡੇ ਚ ਮਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਧਰਮਸ਼ਾਲਾ ਹੈ। ਤੁਸੀਂ ਸੰਕਟ ਚ ਨਾ, ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ ਤੁਸੀਂ ਭੈਣ ਹੋ।
ਵੱਡੇ ਉਹ ਆਏ ਨੇ।
ਇੱਕ ਮਿੰਟ ਸੁਣ।
ਸਾਡੀ ਭੈਣ, ਸਾਡੀ ਭੈਣ।
ਇਹ ਤੇਰੀ ਵਾਈਫ ਹੈ?
ਉਧਰ ਜਾਓ ਬੜੇ।
ਸਾਡੀ ਤੁਸੀਂ ਭੈਣ ਹੋ, ਅਸੀਂ ਤੁਹਾਨੂੰ ਸਵਾਲ ਕਰਨੇ ਆ। ਹੁਣ ਤੁਹਾਡੇ ਮੰਨ ਲਓ ਵੀ ਮੇਰੇ ਤੇ ਪ੍ਰੋਬਲਮ ਆਉਂਦੀ ਹੈ, ਮੈਂ ਜਿੰਨਾ ਤੇ ਮੇਰੀ ਟੇਕ ਆ, ਮੈਂ ਉਹਨਾਂ ਨੂੰ ਬਾਬੇ ਨੂੰ ਬੁਲਾ ਲਾਂਗਾ।
ਬੂਹਾ ਲਾਇਓ ਜੀ ਬਾਬਾ ਜੀ।
ਮੇਰੇ ਤੇ ਭੈਣ ਮੇਰੀ, ਮੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿੰਨਾ ਤੇ ਮੇਰੀ ਟੇਕ ਹੈ, ਮੇਰਾ ਭਰੋਸਾ ਗਾ, ਮੈਂ ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਨੂੰ ਬਾਬੇ
ਗਲਤੀ ਨਹੀਂ, ਗਲਤ, ਇੱਕ ਮਿੰਟ ਭੈਣੇ।
ਬਾਬਾ ਜੀ ਬੂਹਾ ਲਾਇਓ।
ਨਹੀਂ, ਸੇਵਾ।
ਆ ਬਾਹਰ ਭੇਜ ਦੋ ਬਾਈ, ਬਾਹਰ ਆਉਂਦੀ ਆ।
ਸਾਡੇ ਨਾਲ ਸਵਾਲ ਜਵਾਬ ਹੈ ਕੁਛ। ਬੀਬੀ ਨੂੰ ਕਹੋ ਵੀ ਜਾਂ ਤਾਂ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਗ ਨਾ ਬੰਦ ਕਰ। ਇਹ ਹੁਣ ਇੱਕ ਮਿੰਟ ਸੁਣ, ਤੂੰ ਹੁਣ ਝੂਠ ਨਾ ਮਾਰੀ। ਜਦੋਂ ਅਸੀਂ ਆਏ ਆ, ਬੀਬੀ ਘੁੰਮ ਰਹੀ ਸੀ ਨਾ ਹੇਲੀਆਂ ਦੇ?
ਹਾਂਜੀ, ਘੁੰਮਦੇ ਸੀ।
ਹੱਥ ਵੀ ਚੱਕਿਆ ਸੀ ਨਾ? ਹਾਂ, ਉਹਦੇ ਚ ਕੀ ਪ੍ਰਵੇਸ਼ ਹੋਇਆ ਸੀ, ਮੈਨੂੰ ਦੱਸ ਦੇ।
ਪ੍ਰਵੇਸ਼ ਨਹੀਂ ਬਾਬਾ ਜੀ, ਕੁਛ ਪ੍ਰਵੇਸ਼ ਨਹੀਂ ਹੁੰਦਾ ਜੀ।
ਫਿਰ ਕੌਣ ਦੱਸਦਾ ਇਹਨੂੰ?
ਇਹ ਪਤਾ ਕੀ ਚੱਕਰ ਹੈ, ਜਦੋਂ ਆਪਾਂ ਕੋਈ ਪੀਰ ਪਾਤਸ਼ਾਹ ਦੀ ਪਿੱਛੇ ਵੀ ਆ, ਗੁਰੂ ਗ੍ਰੰਥ ਸਾਹਿਬ ਦੀ ਵੀ ਲਾ ਲੈਂਦੇ ਆਪਾਂ, ਜਦੋਂ ਉਹਨਾਂ ਦੀ ਸੇਵਾ ਕਰਨ ਲੱਗ ਜੀ ਆਪਾਂ।
ਯਾਰ, ਮੈਨੂੰ 25 ਸਾਲ ਹੋ ਗਏ ਸੇਵਾ ਕਰਦਿਆਂ ਨੂੰ।
ਅਸੀਂ ਕਥਾਵਾਚਕ ਪ੍ਰਚਾਰਕ ਹਾਂ।
ਸਾਡਾ ਤਾਂ ਸਿਰ ਘੁੱਗਿਆ ਨਹੀਂ।
ਕਦੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ 'ਚ। ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੱਸ ਕੇ ਮਿੰਟਾਂ 'ਚ ਤੁਸੀਂ ਲੋਕਾਂ
ਦੇ ਬੱਚੇ ਆ, ਠੀਕ ਹੈ, ਮਾਲਕਾਂ ਦੇ।
ਨਹੀਂ, ਫਿਰ ਇਹ ਪੁੱਛ।
ਕਿਹੜੇ ਮਾਲਕ ਸੀਗੇ? ਕਿਹੜੇ ਮਾਲਕ ਦੀ ਗੱਲ ਕਰਦੇ ਹੋ?
ਮੈਂ ਮਾੜੀ ਜਿਹੀ ਇੱਕ ਮਿੰਟ ਗੱਲ ਕਰਨੀ।
ਕਿਹੜੇ ਮਾਲਕ ਦੀ? ਹਾਂਜੀ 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 ਕਰੋ।
ਫਿਰ ਤੁਸੀਂ ਪੁੱਛ ਲਓ।
ਹਾਂਜੀ, ਹਾਂਜੀ, ਹਾਂਜੀ। ਕਰੋ।
ਤੇ ਅਸੀਂ ਇਹਨਾਂ ਦੇ ਬੱਚੇ ਆ ਜੀ, ਦੇਖੋ, ਸਾਨੂੰ ਨਹੀਂ ਪਤਾ ਹੈਗਾ ਕੀ ਇੱਥੇ ਗੱਲਬਾਤ ਆ। ਜਿਹੜੇ ਸਾਡੇ ਬਜ਼ੁਰਗ ਸੀਗੇ, ਠੀਕ ਹੈ ਜੀ, ਉਹ ਸੇਵਾ ਕਰਦੇ ਪਹਿਲਾਂ, ਉਹ ਧੂਣੇ ਲਾ ਕੇ ਵੀ ਸੇਕਦੇ ਸੀਗੇ, ਧੂਣੇ ਲਾ ਕੇ ਸੇਕਦੇ ਸੀਗੇ, ਠੀਕ ਹੈ। ਹੁਣ ਪੀੜ੍ਹੀ ਤੋਂ ਪੀੜ੍ਹੀ ਗੱਡੀ ਚੱਲਦੀ ਆਉਂਦੀ ਹੈ ਤੇ
ਜਿਹੜੇ ਤੁਹਾਡੇ ਵੱਡੇ ਵਡੇਰੇ ਆ ਨਾ, ਸੁਣੋ, ਉਹਨਾਂ ਨੂੰ ਸਾਡੀ ਨਮਨ, ਅਸੀਂ ਕੋਈ ਮਾੜਾ ਸ਼ਬਦ ਨਹੀਂ ਬੋਲਦੇ।
ਮੇਰੀ ਬਾਬਾ ਜੀ।
ਅਸੀਂ ਤਾਂ ਇਹ ਇਸ ਗੱਲ ਤੇ ਆਪਣਾ ਸਵਾਲ ਜਵਾਬ ਆ ਵੀਰ, ਪਤਾ ਹੀ ਸਮਾਂ ਨਾ ਬਾਹਲਾ ਖਰਾਬ ਕਰੋ।
ਸਮਾਂ ਨਹੀਂ।
ਸਾਡੀ ਭੈਣ ਆ, ਇੱਕ ਮਿੰਟ, ਸਾਡੀ ਭੈਣ ਆ।
ਹਾਂਜੀ, ਹਾਂਜੀ।
ਹਨਾ, ਉਹ ਤੁਰ ਰਹੀ ਹੈ, ਤੁਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ, ਸੰਗਤਾਂ ਨੂੰ ਉਠਾ ਰਹੀ ਹੈ, ਠੀਕ ਹੈ। ਕੋਈ ਦੇਵੀ ਦੇਵਤਾ ਇਹਨੂੰ ਦੱਸ ਰਿਹਾ।
ਇੱਕ ਮਿੰਟ, ਫਿਰ ਖਾ ਰਹੀ ਹੈ ਨਾ, ਠੀਕ ਹੈ। ਇੱਕ ਮਿੰਟ, ਇਹਨੂੰ ਬੀਬੀ ਨੂੰ ਇਹ ਨਹੀਂ ਪਤਾ ਲੱਗਿਆ ਵੀ ਸਿੰਘ ਆ ਰਹੇ ਨੇ।
ਮੈਂ ਥੋੜੀ ਜਿਹੀ ਗੱਲ, ਬਾਬਾ ਜੀ ਨੂੰ ਥੋੜੀ ਜਿਹੀ ਗੱਲ ਮੈਂ ਨਾ ਦੂਸਰੀ ਲਾਈ ਹੋਈ ਸੀ।
ਬਸ ਆਪਣਾ ਵਾਹਿਗੁਰੂ ਜਪ ਕਰੋ।
ਨਹੀਂ ਯਾਰ, ਆਪਾਂ ਇਸ ਵਿਸ਼ੇ ਨਾਲ ਜਾਈਏ, ਸਾਡੇ ਯਾਰ ਸਵਾਲਾਂ ਦੇ ਜਵਾਬ ਦੇ ਦਿਓ।
ਉੱਥੇ ਗੱਲ, ਉੱਥੇ ਗੱਲ ਮੁੱਕ
ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਜਦੋਂ ਤੁਸੀਂ ਇੱਥੇ ਤੁਹਾਡੀ ਗੱਦੀ ਤੇ ਇਹ ਵੀ ਹੁੰਦਾ ਹੈ ਵੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ, ਉਹ ਕੌਣ ਕਹਿੰਦਾ ਹੈ?
ਹੈ ਜੀ।
ਕਿ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਆਓ।
ਕਾਲੀ ਮਾਤਾ ਦੇ ਬੋਤਲ
ਕੌਣ ਚੜਾਉਂਦਾ ਉਹ?
ਨਹੀਂ, ਐਂ
ਕੌਣ ਕਹਿੰਦਾ ਬਚਨ ਕੌਣ ਕਹਿੰਦਾ?
ਉਹ ਸੰਗਤ ਦੱਸ ਦਿੰਦੀ ਆ ਕਿ ਭਾਈ ਅਸੀਂ ਮਾਤਾ ਨੂੰ ਮੰਨਦੇ ਆ, ਠੀਕ ਆ, ਕਿ ਮਾਤਾ ਨੂੰ ਅਸੀਂ ਮੰਨਦੇ ਆ।
ਨਹੀਂ ਤੇ ਮਾਤਾ ਕਹਿੰਦੀ?
ਨਹੀਂ, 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 ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਦਿਰ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਣੇ ਦੇ ਘਰੇ ਆ ਮੰਨਤ ਹੈ ਜਾਂ ਫਲਾਣੇ ਦੇ ਆ ਭੁੱਲ ਚੁੱਕ
ਨਹੀਂ, ਅਸੀਂ
ਅਸੀਂ ਨਹੀਂ ਕਹਿੰਦੇ।
ਹੋਈ ਹੈ।
ਨਹੀਂ ਚੱਲ ਯਾਰ, ਤੁਸੀਂ ਆਪਦੇ ਕੋਲੋਂ ਕਹਿੰਦੇ ਹੋ ਮਾਤਾ ਮੰਨਦੀ ਹੈ ਸ਼ਰਾਬ, ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ?
ਨਹੀਂ, ਅਸੀਂ
ਤੇ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ?
ਸਾਫ਼ ਦੱਸੋ, ਤੁਸੀਂ ਤਾਂ ਐ ਦੱਸੋ ਬਾਈ, ਗੱਲ ਸੁਣੋ, ਜਿਹੜੀ ਤੁਹਾਡੇ 'ਚ ਮਾਤਾ ਆਉਂਦੀ ਹੈ, ਉਹਦਾ ਮਾਂ ਬਾਪ, ਭੈਣ ਭਾਈ, ਜਵਾਕਾਂ ਦੇ ਨਾਮ ਦਾ ਉਹ ਅਸੀਂ ਡੰਡੌਤ ਕਰ ਜਿਹੜੇ ਹੁਣ ਤੁਹਾਡੇ 'ਚ ਬਾਬਾ ਜੀ ਆਏ ਹੋਏ ਸੀਗੇ।
ਅਸੀਂ ਕਦੋਂ ਕਹਿੰਦੇ ਆ? ਦੇਖੋ
ਜਦੋਂ ਹੱਕ ਮਾਰ ਕੇ
ਪਤਾ ਹੀ ਹੁੰਦਾ ਨਾ। ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਮੇਰੇ 'ਚ ਕੋਈ ਦੱਸ ਹੋ ਗਈ, ਉਹ ਮੇਰਾ ਮਿੱਤਰ ਹੈ, ਮੇਰੇ 'ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ। ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ ਫਲਾਨਾ, ਨਾਂ ਲੈਣਾ ਹੁੰਦਾ ਨਾ, ਮੇਰੇ 'ਚ ਇਹ ਆ ਗਿਆ, ਇਹ ਨਾਂ ਲੈਣ ਵੀ ਮੇਰੇ 'ਚ ਫਲਾਨਾ ਆਉਂਦਾ ਸੀ।
ਨਹੀਂ ਭੈਣੇ, ਸਾਨੂੰ ਯਾਦ ਕਰਦੇ ਮੈਨੂੰ 25 ਸਾਲ ਹੋ ਗਏ। ਮੇਰੀ ਬੇਨਤੀ ਸੁਣ, ਆ ਇਸ ਗੱਲ ਤੇ ਕਾਹਤੋਂ ਆਪਾਂ ਅੜੇ ਪਏ ਆ? ਵੀ ਵੇਖੋ, ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਨੀ ਸਾਨੂੰ।
ਹਾਂ, ਹਾਂ।
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਵੀ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ। ਦੇਖੋ, ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐ ਲਾ ਲਓ ਵੀ ਇੱਥੇ ਸੰਗਤ ਦੇ ਭਲੇ।
ਤੇ ਚਲੋ ਹੁਣ ਬੈਠੋ।
ਸੰਗਤ ਦੇ ਭਲੇ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ। ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ, ਸਾਡੇ ਇੱਕ ਬੰਦੇ ਦੀ ਪੁੱਛ ਕੱਢ ਦਿਓ।
10,000 ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ। ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ,
ਚਲੋ ਜਿਹੜਾ ਕੁਝ ਬਣੇ ਮੰਨ ਲਓ ਤੁਸੀਂ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ।
ਆ ਜਾਓ ਆਪਾਂ ਸੁੱਖ ਆ ਜਾਓ ਜੀ।
ਦੇਖੋ, ਦੇਖੋ,
ਫਿਰ ਸਿਰ ਕਿਉਂ ਘੁਮਾਉਂਦੇ ਹੋ?
ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ। ਸੁੱਖ ਦਾ ਅਸੀਂ ਵੀ ਚਲੋ ਸੁੱਖ ਦਾ ਸਾਰੇ ਸੁੱਖ ਦੇ ਨੇ।
ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਹੈ।
ਕਿਵੇਂ ਲਹਿਰ ਲਿਆਓ?
ਲਹਿਰ ਦੁਬਾਰਾ ਲਿਆਓ ਜੀ, ਅਸੀਂ ਵੇਟ ਕਰਦੇ ਹਾਂ।
ਬੀਬਾ, ਇੱਕ ਮਿੰਟ, ਗੱਲ
ਇਹਨਾਂ ਨੂੰ ਕਹੋ ਵੀ ਇਹ ਸਭ ਕੀ ਇਹ ਸੱਚ ਹੈ ਕਿ ਝੂਠ?
ਬਾਈ ਜੀ, ਬਾਈ ਜੀ, ਗੱਲ ਸੁਣੋ।
ਬਾਈ ਜੀ, ਬੀਬਾ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਕਹਿੰਦੇ ਹਾਂ, ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ ਦਾ
ਆਪ ਕਹੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ
ਪਖੰਡ
ਦੇਖੋ ਜੀ,
ਕੋਈ ਮੈਨੂੰ ਆਵਾਜ਼ ਨਹੀਂ ਪਿੱਛੋਂ। ਇੱਕ ਮਿੰਟ
ਤੁਸੀਂ ਬੈਠੋ,
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ ਤੂੰ ਕਹਿ ਰਿਹਾ ਘਰ।
ਦੇਖੋ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ।
ਸਾਬਤ ਕਰੋ ਭੈਣ।
ਇੱਕ ਮਿੰਟ, ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ।
ਪਰਮਾਤਮਾ ਕਰਦਾ।
ਕਰਦਾ ਨਾ।
ਫਿਰ ਸਿਰ ਕਿਉਂ ਮੋਨੇ ਹੋ?
ਪਰਮਾਤਮਾ ਦਾ ਸੰਗਤ ਦਾ ਭਲਾ ਕਰਦਾ।
ਹਾਂਜੀ ਹਾਂਜੀ।
ਆਪਾਂ ਠੇਕਾ ਲੈਣਾ, ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ ਸੰਤ
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਦਾਂਗੇ ਇੱਥੇ ਵੀ ਆਓ।
ਨਹੀਂ, ਤੁਸੀਂ
ਨਹੀਂ, ਆਏ ਨਹੀਂ।
ਅਸੀਂ ਕਿਸੇ ਨੂੰ ਜਾਣਦੇ ਨਹੀਂ।
ਸਾਡੇ
ਜਿਵੇਂ ਤੁਸੀਂ ਕਹੋਗੇ, ਦੇਖੋ।
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲੇ ਡਰ ਲੱਗਦਾ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਦੇਖੋ ਬੀਬਾ, ਲਾਸਟ ਇੱਕ ਗੱਲ ਹੈ ਸਾਡੀ, ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤੁਹਾਡੇ ਨਾਲ ਕਿਉਂ ਮੱਥਾ ਮਾਰਿਆ?
ਦੇਖੋ ਜੀ,
ਜੇ ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ 'ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ 'ਚ ਬਾਬਾ ਆਉਂਦਾ ਜਾਂ ਮੇਰੇ 'ਚ ਕੋਈ ਮਾਤਾ ਆਉਂਦੀ।
ਹਾਂਜੀ। ਜੀ।
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਇੱਥੇ ਬੈਠੇ।
ਕਿਵੇਂ ਕਰਦੇ ਹੋ?
ਫਿਰ ਤੁਸੀਂ ਸਿਰ ਕਿਉਂ ਘੁਮਾਉਂਦੇ ਹੋ?
ਕੋਈ ਗੱਲ ਤਾਂ ਰਹੋ ਤੁਸੀਂ।
ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਹੈ ਕੋਈ? ਮੇਨ ਮੇਨ ਜਗ੍ਹਾ ਬਣੀ ਹੈ ਕੋਈ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ
ਨਹੀਂ ਨਹੀਂ ਯਾਰ, ਕੋਈ ਕਿਤੇ ਤਾਂ ਬਣੀ ਹੋਊਗੀ ਮੇਨ ਛੋਟੀ ਸੰਸਥਾ
ਨਹੀਂ, ਨਹੀਂ।
ਗੁੱਗਾ ਮਾੜੀ ਬਣੀ ਹੋਈ ਹੈ ਜੀ, ਗੁੱਗਾ ਮਾੜੀ ਰਾਜਸਥਾਨ ਚ।
ਦੀ। ਅੱਛਾ, ਗੁੱਗਾ ਮਾੜੀ।
ਹਾਂਜੀ।
ਉੱਥੇ ਲੋਕ ਜਾਣ ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਮਾੜੀ ਬੈਠੇ ਹੋ।
ਦੇਖੋ ਜੀ, ਜੇ ਤੁਸੀਂ ਨਹੀਂ ਦੇਖੋ, ਸਾਡੇ ਬਜ਼ੁਰਗ ਸੇਵਾ ਕਰਦੇ ਸੀ।
ਪੀਰ ਦੇ ਨਾਂ ਤੇ ਪਖੰਡ ਆ ਨਾ, ਗੁੰਮਰਾਹ ਨਾ। ਤੇ ਬਜ਼ੁਰਗਾਂ ਨੂੰ
ਨਹੀਂ ਨਹੀਂ, ਗੁੱਗਾ ਪੀਰ ਤਾਂ ਬਹੁਤ ਦੂਰ ਆ। ਇਹ ਬਾਬੇ ਮਲੇਰਕੋਟਲੇ ਨੂੰ ਮੰਨਦੇ, ਸਿੱਧਾ ਉੱਥੇ ਭੇਜਣਾ।
ਯਾਰ, ਅਸੀਂ ਜਾਣਾ ਹੈ, ਕੰਮ ਸਾਡੇ ਬਹੁਤ।
ਨਹੀਂ ਨਹੀਂ ਬਾਬਾ ਜੀ, ਬਾਬਾ ਇੱਕ
ਨਹੀਂ, ਨਹੀਂ, ਅਸੀਂ ਨਹੀਂ।
ਇੱਕ ਮਿੰਟ।
ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਹੈ, ਤੁਸੀਂ ਸਾਨੂੰ ਦਸਾਂ ਪਾਸ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ, ਅਸੀਂ ਜਵਾਬ ਦਿਓ।
ਉਹ ਤਾਂ ਦੂਰ ਆ।
ਤੁਸੀਂ ਗੁੱਗੇ ਨੂੰ ਮੰਨਦੇ ਹੋ? ਗੁੱਗਾ ਕਿਹਦਾ ਮੁੰਡਾ ਸੀ?
ਅਸੀਂ ਸਾਰਿਆਂ ਨੂੰ ਮੰਨਦੇ ਸੀ।
ਗੁੱਗੇ ਦੇ ਪਿਤਾ ਦਾ ਕੀ ਨਾਂ ਸੀ?
ਦੇਖੋ, ਉਹੀ ਫੇਰ ਗੱਲ ਆ ਗਈ, ਅਸੀਂ ਤਾਂ ਉਹਨਾਂ ਦੀ ਸੇਵਾ ਕਰਦੇ ਹਾਂ।
ਲੈ ਦੱਸੋ।
ਅਸੀਂ ਨਹੀਂ ਕਹਿੰਦੇ।
ਨੌਲੇਜ ਤਾਂ ਹੋਣੀ ਚਾਹੀਦੀ ਹੈ ਜਿਹਦੀ ਸੇਵਾ ਕਰਦਾ।
ਲੋਕਾਂ ਨੂੰ ਗੁੰਮਰਾਹ ਕਰਕੇ ਸੇਵਾ ਕਰਨੀ ਬੀਬੀ ਕਾਨੂੰਨੀ ਜੁਰਮ ਹੈ।
ਗੁੱਗਾ ਕੌਣ ਸੀ?
ਚਲੋ, ਇੱਕ ਮਿੰਟ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਦੋ।
ਕੌਣ ਸੀ ਗੁੱਗੇ?
ਭੈਣ ਮੇਰੀ,
ਇਦੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ ਆ।
ਇਦੋਂ ਪਹਿਲਾਂ ਕੀ ਵੀਰੇ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ।
ਬਾਬਾ ਜੀ, ਸਾਡੀ ਆਪ
ਪਹਿਲੇ ਦੱਸੀ, ਇਦੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾਇਆ ਸੀ?
ਹੋਣੀ ਦੀ ਮਾਤਾ
ਪੂਰੇ ਦਾ ਸੀ ਨਹੀਂ ਉਹ ਕਿਹੜਾ ਕੀ ਚੱਲ ਰਿਹਾ ਸੀ, ਕਿਹੜੀ ਹਵਾ ਸੀ, ਦੱਸੋ।
ਕੋਈ ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ।
ਜੀ।
ਕੋਈ ਮੋਹਣੀ ਨਹੀਂ ਸੀ, ਕੋਈ ਪਖੰਡ ਨਹੀਂ ਸੀ।
ਪਖੰਡ ਸੀ? ਫਿਰ ਕੀ ਸੀਗਾ?
ਸਾਨੂੰ ਕੁਝ ਨਹੀਂ ਪਤਾ ਜੀ।
ਇਹ ਤਾਂ ਸਾਡੇ ਆਪਦੀ
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਓਗੇ।
ਦੇਖੋ ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ ਮੈਂ ਇੱਥੇ ਧਰਨਾ ਲਾਉਂਗਾ, ਸੁਣ ਲੈ ਮੇਰੀ ਗੱਲ।
ਭਾਵੇਂ ਸ਼ਾਮ ਤੱਕ ਬੈਠਾ ਰਹੋ, ਭਾਈ ਰੱਖੋ ਸਾਨੂੰ।
ਅਸੀਂ ਪੜੋ ਬੁਲਾਉਂਦੇ ਸੀ
ਚਲੋ ਬਾਬਾ ਜੀ, ਚਲੋ ਆ ਜਾਓ ਜੀ,
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ। ਕਰੋ ਨਹੀਂ, ਇਹਨੂੰ ਸਾਬਤ ਕਰੋ ਜਾਂ ਸਾਬਤ ਕਰੋ ਜਾਂ ਪਖੰਡ ਕਰੋ, ਪਖੰਡ ਹੈ।
ਬਾਬਾ ਬਾਬਾ ਬਾਬਾ, ਮੇਰੀ ਗੱਲ
ਪਖੰਡ ਕਰਦੇ ਤੇ ਪਰਚਾ।
ਨਹੀਂ, ਇਹ ਤੂੰ ਘੁਮਾ ਯਾਰ, ਤੂੰ ਕਾਹਤੋਂ ਕਹੀ ਜਾਂਦਾ ਤੂੰ ਬਾਬਾ ਹੈ?
ਤੁਸੀਂ ਕਿਹਨੂੰ ਮੰਨਦੇ ਹੋ?
ਕਹਿ ਦਿਓ ਜੀ, ਕਹਿ ਦਿਓ, ਕੁਛ ਨਹੀਂ
ਇੱਕ ਮਿੰਟ, ਤੁਸੀਂ ਕਿਹਨੂੰ ਮੰਨਦੇ ਹੋ ਜੀ?
ਨਹੀਂ।
ਭੈਣੇ, ਸਾਡੀ ਵੱਡੀ ਭੈਣ ਆ, ਸਾਬਤ ਕਰ ਦੇ।
ਅਸੀਂ ਧੱਕੇ ਨਾਲ ਨਹੀਂ ਕਹਾਉਣਾ।
ਬਾਬਾ, ਤੁਸੀਂ ਗਲਤੀ ਮੰਨ ਲਓ ਬਾਬੇ
ਇੱਕ ਮਿੰਟ।
ਇੱਕ ਮਿੰਟ।
ਜਾਂ ਸਾਨੂੰ ਸਾਬਤ ਕਰ ਦੇ।
ਠੀਕ ਹੈ, ਤੇ ਜਾਂ ਤੂੰ ਕਹਦੇ ਵੀ ਇਹ ਮੈਂ ਆਪ ਹੀ ਖੁਦ ਲੋਕਾਂ ਨੂੰ ਢਾਲੇ ਢੂਲੇ ਲਗਾਉਣੀ ਆ ਵੀ ਇਹ ਕੋਈ ਦੇਵੀ ਦੇਵਤਾ ਨਹੀਂ ਆਉਂਦਾ।
ਨਹੀਂ, ਢਾਲੇ ਦਾ ਅਸੀਂ ਲਹਾਏ ਨਹੀਂ।
ਫਿਰ ਤੁਸੀਂ ਸੰਗਤ ਨੂੰ ਕਿਉਂ ਬੁਲਾਉਂਦੇ ਹੋ?
ਗੱਲ ਸੁਣੋ।
ਇੱਕ ਮਿੰਟ, ਸੰਗਤ ਨੂੰ ਕਿਉਂ ਬੁਲਾਉਂਦੇ ਹੋ?
ਇੱਕ ਗੱਲ ਹੋਰ ਸੁਣ ਲਓ।
ਇੱਕ ਮਿੰਟ ਬਾਬਾ ਜੀ।
ਇੱਕ ਮਿੰਟ।
ਜਿਹੜੀ ਤੁਸੀਂ ਆਪ ਪੂਜਾ ਕਰਦੇ ਹੋ, ਆਪਦੇ ਘਰੇ ਕਰੋ। ਜਿਹੜੀ ਸੰਗਤ ਆਈ ਬੈਠੀ ਹੈ, ਠੀਕ ਹੈ, ਇਹਨਾਂ ਦੇ ਕੋਈ ਆਉਣ ਦਾ ਖਰਚਾ ਵੀ, ਸਾਰੇ ਕੰਮ ਉਹ ਕਿਵੇਂ ਤੁਸੀਂ ਚਲਾਉਂਦੇ ਹੋ ਨਾਲ?
ਦੇਖੋ ਜੀ, ਅਸੀਂ ਖਰਚਾ ਸਾਨੂੰ ਨਹੀਂ ਪਤਾ ਵੀ ਕੌਣ ਕਿੱਥੋਂ।
ਫੇਰ ਕਮਾਲ ਹੋ ਗਈ। ਹੁਣ 50 ਬੰਦੇ ਤੇਰੇ ਘਰੇ ਬੈਠੇ ਚਾਹ ਪਾਣੀ ਵੀ ਪੀਣਗੇ।
ਫਿਰ ਤੁਸੀਂ ਧੁਰ ਦਰਗਾਹ ਤੇ ਭੇਜੋ, ਜਿੱਥੇ ਬਾਬੇ ਦੀ ਜਗ੍ਹਾ, ਤੁਸੀਂ ਧੁਰ ਦਰਗਾਹ ਤੇ ਭੇਜੋ।
ਮੈਂ ਨਾ ਤੇਰੀ ਗੱਦੀ ਤੇ ਜਾਣਾ ਹੁਣ ਉੱਥੇ, ਤੇ ਮੈਂ ਉੱਥੋਂ ਕਈ ਫੋਟੋਆਂ ਕੱਢ ਦੇਣੀਆਂ।
ਠੀਕ ਹੈ।
ਸੁਣ ਲਾ, ਜਿਨ੍ਹਾਂ ਤੇ ਪਖੰਡ ਦਾ ਬੜਾਵਾ ਚੱਲਦਾ।
ਵਸ਼ੀਕਰਨ।
ਤੇ ਮੈਂ ਕਰਾਉਂਗਾ ਫਿਰ ਵਸ਼ੀਕਰਨ ਆਪਦਾ, ਤੇ ਇੱਥੋਂ ਉਹ ਵੀ ਨਹੀਂ ਹੋਣਾ।
ਅਸੀਂ ਤਾਂ ਇਹ ਕੰਮ ਕਰਦੇ।
ਉਹ ਬੀਬੀ ਸਭ ਕੁਝ ਹੁੰਦਾ ਹੈ।
ਨਹੀਂ।
ਜਦੋਂ ਪਟਾ ਚੜ ਗਿਆ ਨਾ, ਮੇਰੀ ਗੱਲ ਸੁਣੋ, ਹੁਣ ਅਸੀਂ ਤੈਨੂੰ ਭੈਣ, ਵੇਖ ਸਾਡੀ ਵੱਡੀ ਭੈਣ ਆ ਤੂੰ, ਅਸੀਂ ਬੇਨਤੀ ਕਰ ਰਹੇ ਹਾਂ।
ਦੇਖੋ ਜੀ, ਦੇਖੋ ਤੁਸੀਂ ਮੇਰੇ ਕੋਲ
ਤੇ ਜੇ ਮੁੜ ਕੇ, ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ, ਜੇ ਅਸੀਂ ਪਟਾ ਚੜ ਗਿਆ ਦੂਜੂ ਤੇ ਫਿਰ ਤੁਸੀਂ ਸਾਰਾ ਕੁਝ ਹੀ
ਮੇਰੀ ਗੱਲ
ਤੁਸੀਂ ਸਾਨੂੰ ਦੱਸੋ ਕੀ ਕਰਨਾ।
ਅਸੀਂ ਨਹੀਂ ਕਹਿਣਾ, ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆਂ ਵੀ ਸਾਡੇ 'ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਵੀ, ਠੀਕ ਹੈ। ਮੈਂ ਆਪ ਤੁਰਦੀ ਫਿਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਠਾ ਲੈਂਦੀ ਆ।
ਹਾਂਜੀ।
ਜਿਹੜਾ ਕੋਈ ਗੁੰਮਰਾਹ ਹੋ ਗਿਆ, ਇਹ ਕਹਿੰਦੀ ਹੈ ਨਾ 10 ਬੰਦਿਆਂ ਦੀ ਆਵਾਜ਼ ਆਉਂਦੀ ਹੈ, 10 ਹੀ ਗੁੰਮਰਾਹ ਹੁੰਦੇ ਨੇ। ਤੇ ਬਸ ਉਹਨਾਂ ਨੂੰ ਅਸੀਂ ਜੋ ਵੀ ਤੁਸੀਂ ਕਰਦੇ ਹੋ ਵੀ ਉਹ ਪ੍ਰਵੇਸ਼ ਕੋਈ ਨਹੀਂ ਹੁੰਦਾ, ਉਹ ਇੱਕ ਪਖੰਡ ਹੈ।
ਹੁਣ ਇਹਦੇ ਲਈ ਕੀ ਕਰੀਏ ਬਾਬਾ?
ਨਹੀਂ ਨਹੀਂ, ਭੈਣ ਕਵੇ।
ਤੁਸੀਂ ਦੱਸ ਦਿਓ ਜੀ ਸਾਨੂੰ।
ਅਸੀਂ ਨਹੀਂ ਮਨਾਉਣਾ, ਤੁਸੀਂ ਆਪ ਮੰਨੋ, ਤੁਸੀਂ ਆਪ ਮੰਨੋ।
ਆਪਣੇ ਤੇ ਉਹ ਲਿਆਓ ਪੀਰ ਜਿਹੜਾ ਲਿਆਉਂਦੇ ਉੱਥੇ ਸੰਗਤ ਦੇ ਸਾਹਮਣੇ।
ਇੱਕ ਬੰਦੇ ਦੀ ਪੁੱਛ ਕੱਢੋ।
ਸਾਹਮਣੇ ਮੰਨੋ ਵੀ ਮੈਂ ਪਖੰਡ ਕਰਦੀ ਆ, ਅੱਗੇ ਤੋਂ ਮੇਰੇ ਨਾਲ।
ਕੋਈ ਪਖੰਡ ਨਹੀਂ ਕਰਦੀ।
ਪਖੰਡ ਫਿਰ ਜਿਹੜੀ ਆਉਂਦੀ ਉਹ ਬੁਲਾਓ।
ਚਲੋ ਭੈਣੇ, ਚੱਲ ਆਪਣੇ ਨਾ ਹੁਣ ਸਵਾਲ ਦਾ ਜਵਾਬ ਦੇ ਚੱਲੀ, ਸਾਡੇ ਕੋਲ ਇੰਨਾ ਟਾਈਮ ਨਹੀਂ। ਤੂੰ ਹੈਗੀ ਵਿਹਲੀ।
ਹਾਂ ਤੇ ਜਾਂ ਨਾ, ਦੋ ਗੱਲਾਂ ਹੀ।
ਸਿਰ ਘੁੰਮਦਾ ਘੁੰਮਦਾ, ਕਿਉਂ ਘੁੰਮਦਾ?
ਕੋਈ ਬਾਬਾ ਪੀਰ ਆਉਂਦਾ?
ਦੇਖੋ ਜੀ, ਜਦੋਂ ਸਿਰ ਘੁੰਮਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ।
ਦੱਸੋ।
ਬਸ ਤੈਨੂੰ ਨਹੀਂ ਪਤਾ ਲੱਗਦਾ ਵੀ ਇਹ ਪਖੰਡ ਹੀ ਹੈ।
ਹਾਂਜੀ। ਫਿਰ ਦੇਖੋ ਜੀ, ਤੁਹਾਨੂੰ ਐ ਲੱਗਦਾ ਪਖੰਡ ਹੀ ਹੋਊ ਫਿਰ।
ਚਲੋ, ਨੰਬਰ 1 ਭੈਣ, ਧੰਨਵਾਦ। ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ, ਉੱਥੇ ਹੱਥ ਤੁਹਾਡਾ ਐਂ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਦੀਆਂ, ਇਦਾਂ ਹੱਥ ਚੱਕਿਆ ਸੀ, ਉਦੋਂ ਤੋਂ ਕੋਈ ਤੁਹਾਡੇ ਤੇ ਦੇਵੀ ਦੇਵਤਾ ਕੋਈ ਪੀਰ ਪ੍ਰਵੇਸ਼ ਹੋਇਆ ਸੀ?
ਠੀਕ ਹੈ।
ਹੋਇਆ ਸੀ ਜਾਂ ਨਹੀਂ?
ਨਹੀਂ ਜੀ, ਕੁਛ
ਨਹੀਂ ਆਇਆ ਸੀ।
ਤੀਜਾ ਸਵਾਲ।
ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਆ ਵੀ 10 ਲੋਕਾਂ ਨੂੰ ਮੈਂ ਠਾਉਣੀ ਆ, ਇੱਥੇ 50 ਬੈਠੇ ਆ।
ਨਹੀਂ, ਨਹੀਂ, ਦੇਖੋ।
ਤੁਸੀਂ ਕਹੀ ਨਾ ਇਹ ਗੱਲ?
ਕਹੀ ਹੈ ਜੀ, ਕਹੀ ਹੈ, ਕਹੀ ਹੈ ਮਹਾਰਾਜ, ਕਹੀ ਹੈ, ਵੀਡੀਓ ਪਈ ਸਾਡੇ ਕੋਲੇ।
ਕਰੋ ਨਾ।
ਠੀਕ ਹੈ, ਠੀਕ ਹੈ।
ਤੁਸੀਂ ਕਿਹਾ ਵੀ 50 ਜਣੇ ਬੈਠੇ ਆ, 10 ਲੋਕਾਂ ਨੂੰ ਉਠਾਉਣੀ ਹੈ। ਠੀਕ ਹੈ, 10 ਲੋਕਾਂ ਨੂੰ ਤੁਸੀਂ ਠਾ ਲਿਆ, ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾ।
ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ, ਆਪਦੀ ਰਸਨਾ ਚੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਆ ਜਦੋਂ ਕੋਈ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ?
ਅਸੀਂ ਕਹਿ ਦਿੰਦੇ ਹਾਂ ਆਪਦੇ ਕੋਲੋਂ।
ਅੱਛਾ ਚਲੋ, ਧਰਮ ਦੇਖੋ ਕਿੰਨਾ ਪਿਆਰਾ ਹੈ। ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਸ਼ਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ।
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਅਸੀਂ ਤਾਂ ਅੱਜ ਹੀ ਕਹਿੰਦੇ ਸਾਨੂੰ।
ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ।
ਤੈਨੂੰ ਮੈਂ ਕਿਹਾ ਨਹੀਂ।
ਵੀਰੇ, ਤੂੰ ਨਾ ਵਿੱਚ ਬੋਲ ਯਾਰ, ਪਾਉਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ। ਜੇ ਤੂੰ ਵੀ ਲਾਉਣਾ ਤਾਂ ਬੋਲ ਪਾ।
ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਬੰਦ ਕਰੋਗੇ ਜਾਂ ਨਹੀਂ?
ਫੇਰ।
ਬਸ ਜੀ, ਬੰਦ।
ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ ਅੱਜ ਸਾਡੇ ਘਰ ਆ ਗਏ ਹੋ।
ਠੀਕ ਹੈ।
ਅੱਗੇ ਤੋਂ ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ।
ਬਸ ਠੀਕ ਹੈ।
ਠੀਕ ਹੈ, ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ, ਠੀਕ ਹੈ, ਬਸ ਬਸ ਠੀਕ ਹੈ ਜੀ।
ਚਲੋ ਬਾਬਾ ਜੀ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਅਸੀਂ ਨਹੀਂ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਆ।
ਨਹੀਂ ਨਹੀਂ, ਤੁਸੀਂ ਸੰਗਤ ਨੂੰ ਕਹੋ।
ਅਸੀਂ ਕਹਾਂਗੇ।
ਨਹੀਂ, ਵੀ ਭਾਈ ਅੱਜ ਜਿਹੜੇ ਆ ਗਏ ਹੋ, ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ।
ਬਸ ਠੀਕ ਹੈ।
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਸਾਡੇ ਵੱਲੋਂ ਕੱਟੇ ਪੂਜੀ ਜਾਓ।
ਹਾਂਜੀ, ਬੋਲੋ ਬਾਬਾ ਜੀ।
ਬਾਬਾ ਜੀ, 10 ਪਾਤਸ਼ਾਹੀਆਂ ਇਹਨਾਂ ਅੰਦਰ ਫੋਟੋਆਂ ਲਾਈਆਂ ਨੇ ਅੰਦਰ।
ਇੱਕ ਬੇਨਤੀ
ਉਹ ਲਾ ਲੈਣੇ, ਇਹ ਤੋਂ ਲਵਾਉਣੇ।
ਹਾਂਜੀ।
ਲਾਓ।
ਬਾਬਾ ਜੀ, ਉਹ ਤਾਂ ਸਾਡੇ ਗੁਰੂ ਨੇ।
ਨਹੀਂ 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 ਮੇਰੇ
ਫਿਰ ਤੁਸੀਂ
ਨਾ ਨਾ, ਇੱਕ ਜਿਹੜੀ ਗਲਤ ਹੈ, ਗਲਤ ਹੈ।
ਭੈਣ ਹੈ, ਸਾਡੇ ਭੈਣ ਭਰਾ, ਤੁਸੀਂ ਸਾਡੇ ਮਾਪੇ ਹੋ, ਵੱਡੇ ਵਡੇਰੇ ਹੋ, ਸਾਡੀਆਂ ਭੈਣਾਂ ਹੋ। ਕਈ ਵਾਰੀ ਨਾ ਭੈਣਾਂ ਘਰੇ ਦੱਸ ਕੇ ਨਹੀਂ ਹੁੰਦੀਆਂ, ਹੁਣ ਇਹਨਾਂ ਦੇ ਮੂੰਹ ਲੁਕੇ ਆ ਨਾ। ਇਹ ਸੁਣੋ ਮੇਰੀ ਗੱਲ, ਇਹ ਵੀਡੀਓ ਇੰਟਰਨੈਟ ਤੇ ਚੜ ਜਾਣੀ ਹੈ ਤੇ ਫਿਰ ਤੁਹਾਡੇ ਘਰਾਂ 'ਚ ਪੈਂਦੇ ਆ ਕਲੇਸ਼। ਫਿਰ ਤੁਸੀਂ ਸਾਡੇ ਵਰਗਿਆਂ ਨੂੰ ਫੋਨ ਲਾਉਂਦੇ ਹੋ ਵੀ ਬਾਬੇ ਫਲਾਣੇ ਨੇ ਸਾਡੇ ਘਰੇ ਲੜਾਈ ਪਵਾ ਦੀ, ਸਾਡਾ ਮੁੰਡਾ ਸਾਨੂੰ ਕੁੱਟਣ ਲੱਗ ਗਿਆ, ਸਾਡੀ ਕੁੜੀ ਘਰੋਂ ਭੱਜ ਗਈ। ਇਹੋ ਜਿਹੇ ਕਲੇਸ਼ ਤੁਸੀਂ ਸਾਡੇ ਕੋਲੇ ਲੈ ਕੇ ਆਉਂਦੇ ਹੋ ਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਕੋਲੇ ਲੈ ਕੇ ਆਉਂਦੇ ਹੋ। ਇਹ ਜਿਹੜਾ ਸਭ ਪਖੰਡਵਾਦ ਹੈ, ਜਿਹੜੇ ਕਮਾਈ ਵਾਲੇ ਫਕੀਰ ਹੁੰਦੇ ਆ ਨਾ, ਜਿਨ੍ਹਾਂ ਦੀ ਇਹ ਗੱਦੀ ਲਾਉਂਦੇ ਆ ਬਾਬਾ ਗੁੱਗਾ ਪੀਰ ਜੀ, ਉਹਨਾਂ ਦੀ ਬਹੁਤ ਵੱਡੀ ਕਮਾਈ ਹੋ ਸਕਦੀ ਹੈ। ਅਸੀਂ ਉਹਨਾਂ ਨੂੰ ਕੋਈ ਮਾੜਾ ਲਫ਼ਜ਼ ਨਹੀਂ ਬੋਲਦੇ, ਉਹ ਸਤਿਕਾਰਤ ਸ਼ਬਦ ਨੇ ਸਾਡੇ ਉਹਨਾਂ ਲਈ। ਦੇਵੀ ਦੇਵਤੇ ਜਾਂ ਪੀਰ ਫਕੀਰ ਉਹਨਾਂ ਦੇ ਲਈ ਸਤਿਕਾਰਤ ਸ਼ਬਦ ਨੇ। ਇਹ ਉਹਨਾਂ ਦੀ ਆੜ ਵਿੱਚ ਤੁਹਾਡੇ ਲੋਕਾਂ ਨਾਲ ਜਿਹੜੇ ਹੈਗੇ ਲੋਕਾਂ ਨੂੰ ਗੁੰਮਰਾਹ ਕਰਦੇ ਆ, ਪਖੰਡ ਕਰਕੇ ਠੱਗੀਆਂ ਮਾਰਦੇ ਆ। ਇੱਥੇ ਕਈ ਲੋਕ ਬੈਠੇ ਵੀ ਹੋਣੇ ਆ, ਮੈਨੂੰ ਬਹੁਤ ਫੋਨ ਆਉਂਦੇ ਆ ਵੀ ਸਾਡੇ ਤੋਂ 50,000 ਲੈ ਗਿਆ ਕੋਈ, ਲੱਖ ਲੈ ਗਿਆ ਕੋਈ, 20 ਲੈ ਗਿਆ ਕੋਈ, 10 ਲੈ ਗਿਆ। ਠੀਕ ਹੈ, ਜਿਹੜੇ ਗੁੱਗੇ ਪੀਰ ਦੀ ਇਹ ਬੀਬੀ ਗੱਦੀ ਲਾਉਂਦੀ ਹੈ, ਇਸ ਬੀਬੀ ਨੂੰ ਗੁੱਗੇ ਪੀਰ ਦੇ ਪਿਓ ਦਾ ਨਹੀਂ ਪਤਾ ਵੀ ਨਾਂ ਕੀ ਹੈ। ਸਾਨੂੰ ਆਪਣੇ ਇਸ਼ਟ ਦੇ ਪਿਓ ਦਾ ਨਾਂ ਨਹੀਂ ਪਤਾ। ਅਸੀਂ ਤੁਹਾਡੇ ਲੋਕਾਂ ਨੂੰ।
ਕਿੱਥੋਂ ਪੜ੍ਹ ਲਾਂਗੇ, ਤੁਹਾਡੇ ਲੋਕਾਂ ਦੀਆਂ ਦਿਲਾਂ ਦੀਆਂ ਕਿੱਥੋਂ ਜਾਣ ਲਾਂਗੇ? ਇਹੋ ਜਿਹੇ ਬਾਬੇ ਦੀ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਫਿਰ ਮੈਂ ਸਮਾਪਤੀ ਕਰਨੀ ਹੈ। ਇਹੋ ਜਿਹਾ ਬਾਬਾ ਕੋਈ ਪਿੰਡ 'ਚ ਜਗਰਾਤਾ ਲਾਉਣ ਜਾਂ ਦੀਵਾਨ ਲਾਉਣ ਆ ਗਿਆ ਤੁਹਾਡੇ ਪਿੰਡਾਂ 'ਚ, ਉਹ ਕਿਸੇ ਪੜ੍ਹੇ ਲਿਖੇ ਬੱਚੇ ਨੂੰ ਪੁੱਛਦਾ, ਕਹਿੰਦਾ ਵੀ ਉਹ ਤੇ ਇੱਥੇ ਦੀਵਾਨ ਲੱਗਣਾ, ਜਗਰਾਤਾ ਲੱਗਣਾ, ਕਿਹੜੇ ਪਾਸੇ ਆ? ਉਹ ਮੁੰਡਾ ਕਹਿੰਦਾ ਜੀ ਉਹ ਸਾਹਮਣੇ ਜਾ ਕੇ ਉੱਥੋਂ ਐ ਨੂੰ ਮੁੜ ਕੇ ਸਾਹਮਣੇ ਟੈਂਟ ਲੱਗਾ। ਉਹ ਕਹਿੰਦਾ ਪੁੱਤ ਵੀ ਤੂੰ ਵੀ ਆਈ, ਤੈਨੂੰ ਅਸੀਂ ਸੱਚਖੰਡ ਦਾ ਰਾਹ ਵਿਖਾਵਾਂਗੇ। ਉਹ ਪੜ੍ਹਿਆ ਲਿਖਿਆ ਬੱਚਾ ਕਹਿੰਦਾ ਵੀ ਰਾਹ ਤਾਂ ਤੈਨੂੰ ਇਹ ਨਹੀਂ ਪਤਾ ਵੀ ਦੀਵਾਨ ਕਿੱਥੇ ਲੱਗਣਾ, ਵੀ ਸੱਚਖੰਡ ਦਾ ਰਾਹ ਕਿੱਥੋਂ ਵਿਖਾਏਗਾ? ਇਹ ਲੋਕ ਆਪਾਂ ਨੂੰ ਕਰਦੇ ਗੁੰਮਰਾਹ। ਇਹ ਬੀਬੀ ਸਾਰਾ ਕੁਝ ਉੱਥੇ ਮੰਨੀ ਆ, ਇੱਥੇ ਦਿੰਦੀ ਸੀ ਹੇਲੀਆਂ ਆਏ।
ਬਾਬਾ ਜੀ, ਮਾੜੇ ਸਾਈਡ ਤੇ ਹੋਇਓ।
ਇਹਦੇ ਚ ਪੀਰ, ਕੋਈ ਦੇਵੀ ਦੇਵਤਾ ਪ੍ਰਵੇਸ਼ ਹੋਇਆ।
ਆ ਨਾਲ ਬਾਥਰੂਮ ਬਣਿਆ, ਇਹ ਵੀ ਬੇਅਦਬੀ ਆ।
ਜਦੋਂ ਅਸੀਂ ਇਹਦੀ ਅੱਖ ਨਾਲ ਵੇਖਿਆ ਇਹਨੇ ਉਦੋਂ ਵੀ ਸੀ ਆ ਗਏ ਸਿੰਘ, ਇਹ ਟਲੀ ਨਹੀਂ ਤੇ ਸਾਹ ਇਹਦਾ ਥੱਲੇ ਦਾ ਥੱਲੇ, ਉੱਤੇ ਦਾ ਉੱਤੇ। ਚਲੋ ਸਾਡੀ ਭੈਣ ਅਸੀਂ ਗੱਲਬਾਤ ਕੀਤੀ ਹੈ, ਇਹਨੇ ਸਾਰਾ ਕੁਝ ਮੰਨਿਆ ਵੀ ਕੋਈ ਮੇਰੇ ਚ ਪੀਰ ਫਕੀਰ ਦੇਵੀ ਦੇਵਤਾ ਨਹੀਂ ਆਉਂਦਾ, ਮੈਂ ਧਰਮ ਦੀ ਆੜ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹਾਂ, ਪਖੰਡ ਕਰ ਰਹੀ, ਪਖੰਡ ਨੂੰ ਬੜਾਵਾ ਦੇ ਰਹੀ ਹਾਂ। ਸੋ ਇਹ ਬੀਬੀ ਵੱਲੋਂ ਬੇਨਤੀ ਹੁਣ ਅਸੀਂ ਕਰਾਉਣੀ ਹੈ।